ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਜਿਹੜੀ ਵੀ ਘਟਨਾ ਹੋਈ ਹੈ, ਕਿਸਾਨ ਦਾ ਜਿਹੜਾ ਬੜਾ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਹੈ ਤੇ ਬੜੀ ਮਾੜੀ ਗੱਲ ਹੈ। ਜਿਸ ਤਰ੍ਹਾਂ ਵੀ ਜੋ ਜਿਸ ਤਰ੍ਹਾਂ ਦੱਸਿਆ ਉਹਨਾਂ ਨੇ ਉਹਨਾਂ ਨੇ ਮਾਸਟਰ ਜੀ ਹੋਣਾ ਨੇ ਵੀ ਸ਼ਾਰਟ ਸਰਕਟ ਕਰਕੇ ਹੋਇਆ ਨੁਕਸਾਨ ਤੇ ਨੁਕਸਾਨ ਤਾਂ ਤਕਰੀਬਨ ਮੋਸਟ ਪ੍ਰੋਬਬਲੀ ਅੱਸੀ ਪਚਾਸੀ ਪਰਸੈਂਟ ਦੇ ਲਗਭਗ ਤਕਰੀਬਨ ਦਿਖਣ ਡਿਆ ਹੀ ਆਪਾਂ ਨੂੰ ਸਾਰਿਆਂ ਨੂੰ।
ਜੀ ਜੀ ਹਾਂਜੀ ਜਿਵੇਂ ਸਰ ਪੰਜਾਬ ਸਰਕਾਰ ਵੱਲੋਂ ਕਿਹਾ ਰਿਹਾ ਕਿ ਖੇਤਾਂ ਦੇ ਵਿੱਚ ਅੱਗ ਨਹੀਂ ਲਾਉਣੀ ਚਾਹੀਦੀ, ਅਹ ਪਰਾਲੀ ਨੂੰ ਅੱਗ ਨਹੀਂ ਲਾਉਣੀ ਚਾਹੀਦੀ, ਜਾਂ ਇਸ ਤਰ੍ਹਾਂ ਕਰਨ ਦੇ ਨਾਲ ਜੇ ਕਿਸਾਨ ਦਾ ਨੁਕਸਾਨ ਹੋਇਆ, ਇਹਨੂੰ ਬਚਾਅ ਕਰਨ ਵਾਸਤੇ ਮਸ਼ੀਨਰੀ ਵਰਤੀ ਜਾ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪਰਾਲੀ ਥੱਲੇ ਕਾਫੀ ਸੀ ਜਿਹਦੇ ਕਰਕੇ ਅੱਗ ਜ਼ਿਆਦਾ ਮੱਚ ਗਈ।
ਤੇ ਬੜੀ ਮਾੜੀ। ਹਾਂਜੀ ਹਾਂਜੀ ਹਾਂਜੀ। ਹੂੰ
ਤੇ ਕੀ ਕਹਿਣਾ ਚਾਹੁੰਦਾ?
ਦੇਖੋ ਜੀ, ਇਹ ਤੇ ਸਾਡਾ ਪ੍ਰੋਗਰਾਮ ਸਰਕਾਰ ਦਾ ਵੀ ਆ ਵੀ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਣੀ ਤੇ ਚੰਗੀ ਗੱਲ ਹੈ, ਜ਼ਿਮੀਂਦਾਰ ਇਹ ਪੁਰਾਣੇ ਸਾਲਾਂ ਨਾਲ ਜੁੜੇ ਆ ਤੇ ਪੁਰਾਣੇ ਸਾਲਾਂ ਤੋਂ ਅੱਗ ਨਹੀਂ ਲਾ ਰਹੇ ਤੇ ਬੜੀ ਵਧੀਆ ਗੱਲ ਹੈ।
ਜੀ ਜੀ
ਸੰਦ ਜੇ ਵਰਤ ਰਹੇ ਸੀ ਸੁਪਰ ਸੀਡਰ ਜਿਹੜਾ, ਬੜੀ ਵਧੀਆ ਗੱਲ ਹੈ, ਚੰਗੀ ਗੱਲ ਹੈ। ਜੋ ਵੀ ਸਰਕਾਰ ਦੀਆਂ ਹਦਾਇਤਾਂ ਨੇ, ਜਿਹਦੇ ਵਿੱਚ ਕੋਈ ਸਰਕਾਰ ਵੱਲੋਂ ਕੋਈ ਹੋਊਗਾ ਕੰਪਨਸੇਸ਼ਨ, ਉਹਦੇ ਉੱਤੇ ਜੋ ਅਸੀਂ ਜੇ ਰਿਪੋਰਟ ਬਣਾ ਕੇ ਲਿਖਣੀ ਉਹ ਲਿਖ ਦਾਂਗੇ ਆਪਣੇ ਚੀਫ ਸਾਹਿਬ ਨੂੰ।
ਕਣਕ ਬੀਜ ਰਹੇ ਹਾਂ, ਮੈਂ ਬੇਸਿਕਲੀ ਟੀਚਰ ਹਾਂ, ਇੱਥੋਂ ਦਸ ਕਿਲੋਮੀਟਰ ਮੇਰੀ ਜੌਬ ਹੈ, ਮੈਂ ਉੱਥੇ ਹਾਂ ਤੇ ਡਰਾਈਵਰ ਮੇਰਾ ਜਿਹੜਾ ਉਹ ਕਣਕ ਬੀਜ ਰਿਹਾ ਸੀ। ਕੋਈ ਸੱਤ ਅੱਠ ਸਾਲ ਦਸ ਸਾਲ ਤੋਂ ਲਗਭਗ ਮੈਂ ਅੱਗ ਨਹੀਂ ਲਾ ਰਿਹਾ। ਅਠਾਰਾਂ ਕਿੱਲੇ ਜ਼ਮੀਨ ਹੈ ਮੇਰੇ ਕੋਲ ਤੇ ਉਹ ਅੱਗ ਜਿਹੜੀ ਸੀ ਉਹ ਪੈਲੀ ਪਹਿਲਾਂ ਖਿਲਾਰ ਰਹੇ ਸੀ ਤੇ ਬਾਅਦ ਵਿੱਚ ਉਹ ਟਰੈਕਟਰ ਨਾਲ ਚਲਾ ਰਹੇ ਸੀ ਤੇ ਕੋਈ ਸਰਕਟ ਸ਼ਾਰਟ ਸਰਕਟ ਹੋਇਆ ਟਰੈਕਟਰ ਦੇ ਵਿੱਚੋਂ ਤੇ ਟੈਂਕੀ ਦੇ ਨਾਲ ਉਹ ਸਰਕਟ ਹੋਇਆ, ਟੈਂਕੀ ਪਲਾਸਟਿਕ ਦੀ ਹੋਣ ਕਰਕੇ ਬਲਾਸਟ ਹੋਇਆ। ਮੈਨੂੰ ਉਹਨਾਂ ਨੇ ਫੋਨ ਕੀਤਾ, ਜਿੰਨੇ ਚਿਰ ਨੂੰ ਮੈਂ ਇੱਥੇ ਪਹੁੰਚਿਆ ਉਨੇ ਚਿਰ ਤੱਕ ਟਰੈਕਟਰ ਜਿਹੜਾ ਸੀ ਪੂਰਾ ਤਰ੍ਹਾਂ ਨਾਲ ਸੜ ਚੁੱਕਾ ਸੀ। ਤੇ ਮੈਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਮੈਂ, ਜੇ ਅਸੀਂ ਅੱਗ ਨਹੀਂ ਲਾਉਂਦੇ ਤੇ ਸਾਡਾ ਐਡਾ ਵੱਡਾ ਲਾਸ ਹੋਇਆ ਵਾ, ਤੇ ਜੇ ਅਸੀਂ ਲਾਉਂਦੇ ਆ ਤੇ ਸਾਡੇ ਤੇ ਪਰਚੇ ਹੁੰਦੇ ਆ, ਤੇ ਫਿਰ ਸਾਨੂੰ ਜਿਹੜਾ ਵਾ ਇਹਦਾ ਜਿਹੜਾ ਹਰਜਾਨਾ ਵਾ ਜਾਂ ਇਹਦਾ ਜਿਹੜਾ ਵੀ ਕੁਛ ਹੈਗਾ ਵਾ ਉਹ ਸਾਨੂੰ ਮਿਲਣਾ ਚਾਹੀਦਾ ਵਾ ਵੀ ਅੱਗ ਨਹੀਂ ਲਾਈ ਤੇ ਸਾਡਾ ਐਡਾ ਵੱਡਾ ਨੁਕਸਾਨ ਹੋ ਗਿਆ, ਇਹਦੇ ਨਾਲ ਫਿਰ ਅਸੀਂ ਅੱਗ ਲਾ ਕੇ ਬੀਜ ਲਈਏ, ਆਪਾਂ ਨੁਕਸਾਨ ਨਾ ਕਰਾਈਏ ਆਪਾਂ।
ਕੋਈ ਜਾਨੀ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਜਦੋਂ ਅੱਗ ਲੱਗੀ ਆ, ਮੇਰਾ ਡਰਾਈਵਰ ਜਿਹੜਾ ਸੀ ਉਹ ਘਬਰਾ ਗਿਆ, ਉਹਦੀ ਬਾਂਹ ਤੇ ਥੋੜੀ ਜੀ ਸੜੀ ਆ, ਉਹਨੂੰ ਲੈ ਗਏ ਆ, ਘਬਰਾ ਗਿਆ ਸੀ, ਪਰ ਜ਼ਿਆਦਾ ਉਹਦਾ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ ਜੀ।
ਕਿੰਨੇ ਕੁ ਲੱਖ ਦਾ ਜਿਹੜਾ ਤੁਸੀਂ ਜਿਹੜਾ ਅਸਲ ਨੁਕਸਾਨ ਜਿਹੜਾ ਮੰਨਦੇ ਜੀ ਆਪਣਾ?
ਇਹ ਟ- ਘੱਟੋ ਘੱਟ ਸਾਢੇ ਤਿੰਨ ਤਿੰਨ ਲੱਖ ਰੁਪਈਆ ਮੇਰਾ ਜਿਹੜਾ ਵਾ ਉਹ ਟਰੈਕਟਰ ਤੇ, ਹੁਣ ਮੈਂ ਜੇ ਏਜੰਸੀ 'ਚ ਖੜ ਕੇ ਵੀ ਲਾਵਾਂਗਾ ਤੇ ਤਿੰਨ ਸਾਢੇ ਤਿੰਨ ਲੱਖ ਰੁਪਈਆ ਲੱਗ ਜਾਣਾ।
ਤੇ ਤੂੰ
ਇਹ ਸੁਪਰ ਸੀਡਰ ਕਰਨ ਡਏ ਹਾਂ ਤੇ ਸੁਪਰ ਸੀਡਰ ਕੋ ਸਰਕਲ ਸ਼ਾਰਟ ਸਰਕਲ ਹੋਇਆ ਤੇ ਸ਼ਾਰਟ ਸਰਕਲ ਦੇ ਨਾਲ ਹੀ ਅੱਗ ਲੱਗ ਗਈ ਹੈ। ਅੱਗ ਪਿਛਲੇ ਬੰਨੇ ਉਹਦੇ ਪਲਾਸਟਿਕ ਦੀ ਟੈਂਕੀ ਜਦੋਂ ਪਿਛਲੇ ਬੰਨੇ ਨੂੰ ਅੱਗ ਗਈ ਹੈ ਤੇ ਅੱਗ ਉਹ ਬਲਾਸਟ ਹੋ ਗਈ, ਟੈਂਕੀ ਬਲਾਸਟ ਹੋ ਗਈ ਇੱਕਦਮ। ਅੱਗ ਅਸੀਂ ਬੜੀ ਕੋਸ਼ਿਸ਼ ਕੀਤੀ ਬੁਝਾਉਣ ਦੀ ਪਰ ਨਹੀਂ ਬੁਝੀ। ਜਿਹੜਾ ਟਰੈਕਟਰ ਉਹ ਨੱਬੇ ਪਚਾਨਵੇਂ ਪਰਸੈਂਟ ਸੜ ਚੁੱਕਾ, ਬਿਲਕੁਲ ਹੀ ਡੈੱਡ ਹੋ ਗਿਆ।
ਸਰ, ਜਿਹੜਾ ਡਰਾਈਵਰ ਚਲਾ ਰਿਹਾ ਉਹਦੇ ਕੀ ਹਾਲਾਤ?
ਡਰਾਈਵਰ ਤੇ ਇੰਨਾ ਘਬਰਾਇਆ ਹੋਇਆ, ਉਹਨੂੰ ਖੜਿਆ ਜੇ ਮੈਡੀਕਲ ਦਵਾਉਣ ਵਾਸਤੇ ਦਵਾਈ ਦਵਾਈ ਮੜੀ ਮੋਟੀ ਉਹਦੀ ਬਾਂਹ ਸੜੀ ਹੈ, ਸ਼ਹਿਰ ਖੜਿਆ ਉਹਨੂੰ ਦਵਾਈ ਦਵਾਈ ਦਵਾਉਣ ਵਾਸਤੇ, ਬਹੁਤ ਜ਼ਿਆਦਾ ਘਬਰਾ ਗਿਆ ਉਹ।
ਇਹ ਟਰੈਕਟਰ ਕਿਹੜਾ ਸੀ?
ਟਰੈਕਟਰ ਜੌਂਡੀਅਰ ਸੀ ਜੀ।
ਅੱਛਾ ਜੀ, ਕਿਹੜਾ ਮਾਡਲ ਹੈ ਪਤਾ ਦੱਸੋ?
ਦੋ ਹਜ਼ਾਰ ਗਿਆਰਾਂ ਮਾਡਲ ਜੀ।
ਤੇ ਕਿੰਨੇ ਕੁ ਲੱਖ ਦਾ ਜਿਹੜਾ ਨੁਕਸਾਨ ਜਿਹੜਾ ਹੁਣ ਹੋ ਚੁੱਕਾ?
ਟਰੈਕਟਰ ਭਾਜੀ ਨਵੇਂ ਫਰੈਸ਼ ਟਾਇਰ ਪਏ ਆ, ਜੇ ਟਾਇਰ ਵੀ ਵੇਖੇ ਤੁਸੀਂ ਵੇਖ ਲਓ ਉਹਦੇ ਵੀਡੀਓ ਦੇ ਵਿੱਚ, ਨਵੇਂ ਹੀ ਚੌਕਾ ਹੀ ਨਵਾਂ ਹੀ ਚੜਿਆ ਉਹਨੂੰ। ਇਹ ਵਾਲੇ ਟਾਇਰ ਦਾ ਤੁਸੀਂ ਤਾਂ ਰੇਟ ਲਾ ਹੀ ਲਓ ਵੀ ਕਿੰਨਾ ਰੇਟ ਆ। ਇਹ ਵਾਲੇ ਨਵਾਂ ਕਢਾਈਏ ਤੇ ਦਸ ਲੱਖ ਦਾ ਟਰੈਕਟਰ ਜੇ, ਸੱਤ ਅੱਠ ਲੱਖ ਦਾ ਟਰੈਕਟਰ ਦੀ ਕੀਮਤ ਤੇ ਆਈ ਹੈ ਜੀ।
ਇਸ ਸੰਬੰਧ ਵਿੱਚ ਤੁਸੀਂ ਖੇਤੀਬਾੜੀ ਮਹਿਕਮੇ ਦੇ ਅਧਿਕਾਰੀਆਂ ਨਾਲ ਕੋਈ ਕੀਤਾ ਰਾਬਤਾ ਜੀ?
ਔਰ ਹਫ਼ਤਾ ਫੋਨ ਕੀਤਾ ਵਾ, ਕਹਿੰਦੇ ਆਉਂਦੇ ਆ ਅਸੀਂ ਜੀ।
ਹਾਂਜੀ।
ਖੇਤੀਬਾੜੀ ਮਹਿਕਮੇ ਵਾਲਿਆਂ ਨਾਲ ਕੀਤਾ ਰਾਬਤਾ, ਆਂਦੇ ਅਸੀਂ ਆਉਂਦੇ ਆ।
ਵੈਸੇ ਇਹਦੇ 'ਚ ਜਿਹੜੀ ਅੱਗ ਲੱਗਣ ਦਾ ਕਾਰਨ ਕਿਹਨੂੰ ਕਸੂਰਵਾਰ ਤੁਸੀਂ ਮੰਨਦੇ ਜੇ? ਵੈਸੇ ਮਸ਼ੀਨਰੀ ਦਾ ਕੋਈ ਚੱਕਰ ਹੈ?
ਜੇ ਅਸੀਂ ਅੱਗ ਅੱਗ ਤੇ ਹੀ ਲਾਉਂਦੇ ਨਹੀਂ, ਅੱਗ ਤੇ ਕਿਤੇ ਸਾਰੀ ਜਿੰਨੀ ਕਣਕ ਬੀਜੀ ਅਠਾਰਾਂ ਕਿੱਲੇ, ਸੁਖਦੇਵ ਸਿੰਘ ਜੇ ਨਾਂ ਜਿਹਦਾ ਟਰੈਕਟਰ ਹੈ, ਸਨ ਆਫ ਸਰਦਾਰ ਮਹਿੰਗਾ ਸਿੰਘ, ਪਿੰਡ ਕੋਟਮੋਲ ਵੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਉਹਦੀ ਅਠਾਰਾਂ ਕਿੱਲੇ ਜ਼ਮੀਨ ਹੈ। ਅਠਾਰਾਂ ਕਿੱਲੇ ਜ਼ਮੀਨ ਦੇ ਵਿੱਚ ਇੱਕ ਕਿਤੇ ਮਾਸਾ ਜਿੰਨੀ ਅੱਗ ਨਹੀਂ ਲਾਈ, ਨਾ ਪਰਾਲੀ ਨੂੰ ਲਾਉਂਦਾ ਉਹ, ਨਾ ਨਾੜ ਨੂੰ ਹੀ ਲਾਉਂਦਾ ਅੱਗ, ਉਸੇ ਤਰ੍ਹਾਂ ਹੀ ਕਣਕ ਬੀਜਦਾ। ਨਹੀਂ ਤੇ ਉਹ ਬੇਸ਼ੱਕ ਉਹ ਮਹਿਕਮਾ ਪਟਵਾਰੀ ਲਿਆ ਕੇ ਨਿਸ਼ਾਨਦਾਹੀ ਚੈੱਕ ਕਰਾ ਕੇ ਉਹਦੀ ਚੈੱਕ ਕਰਾ ਲੇ ਵੀ ਇੱਕ ਮਾਸਾ ਜਿੰਨੀ ਅੱਗ ਨਹੀਂ ਲਾਉਂਦਾ ਉਹ ਬੰਦਾ, ਇਦਾਂ ਹੀ ਬੀਜਦਾ ਜੇ। ਸੁਪਰ ਸੀਡਰ ਵੀ ਪਿਛਲੀ ਵਾਰੀ ਨਵਾਂ ਲਿਆ, ਸੁਪਰ ਸੀਡਰ ਦਾ ਵੀ ਬਹੁਤ ਨੁਕਸਾਨ ਹੋਇਆ ਨਾਲ, ਪਿਸਤੌਲ ਪਿਸਤੌਲ ਉਹਦੇ ਸੜ ਗਏ ਆ, ਪਾਈਪਾਂ ਜਿਹੜੀਆਂ ਉਹਦੀਆਂ ਸੜ ਗਈਆਂ ਨੇ। ਅਸਲੀ ਬਹੁਤਾ ਜਿਹੜਾ ਨੁਕਸਾਨ ਹੋਇਆ ਸ਼ਾਰਟ ਸਰਕਲ ਦੇ ਨਾਲ, ਪਿੱਛੇ ਪਲਾਸਟਿਕ ਦੀ ਟੈਂਕੀ, ਜਦੋਂ ਪਲਾਸਟਿਕ ਦੀ ਟੈਂਕੀ ਨੂੰ ਅੱਗ ਲੱਗੀ ਆ ਇੱਕਦਮ ਬਲਾਸਟ ਹੋਇਆ, ਬਹੁਤੀ ਤੇਜ਼ ਹੋਈ ਅੱਗ, ਮੁੜ ਕੇ ਟਾਇਰ ਨੂੰ ਲੱਗੀ ਆ। ਜਦੋਂ ਟਾਇਰ ਨੂੰ ਅੱਗ ਲੱਗੀ ਉਹ ਪਟਾਕਾ ਵੱਜਾ ਬੜੀ ਦੂਰ, ਫਿਰ ਨਾੜ ਨੂੜ ਬਾਕੀ ਨੂੰ ਸਾਡੇ ਸਾਹਮਣੇ ਅੱਗ ਲੱਗੀ, ਉਹਦੀਆਂ ਵੀਡੀਓ ਹੈਗੀਆਂ ਸਾਡੇ ਕੋਲ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਤੁਹਾਡੀ ਮੰਗ ਕੀ ਹੈ?
ਅਸੀਂ ਆਨੇ ਪ੍ਰਸ਼ਾਸਨ ਨੂੰ ਇਹੋ ਹੀ ਆਨੇ ਆ ਵੀ ਸਾਨੂੰ ਇਹਦਾ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਏ, ਸਾਡਾ ਜਿਹੜਾ ਨੁਕਸਾਨ ਹੋਇਆ ਵਾ। ਅਸੀਂ ਤੇ ਸੁਪਰ ਸੀਡਰ ਦੇ ਨਾਲ ਐਡਾ ਤਗੜਾ ਰਿਸਕ ਲੈ ਕੇ ਬੰਦਾ ਕਣਕ ਬੀਜਦਾ, ਅੱਗੇ ਬੋਰੀਆਂ ਵੱਢਦਾ, ਕਈ ਕੋਈ ਜ਼ਿਮੀਂਦਾਰ ਕਰਦਾ, ਐਡੀ ਭਾਰੀ ਮਸ਼ੀਨਰੀ ਨੂੰ ਬੀਜਦਾ ਵਾ ਵੀ ਜੇ ਅਸੀਂ ਅੱਗ ਲਾਉਂਦੇ ਆ ਤੇ ਕਾਰਵਾਈਆਂ ਹੁੰਦੀਆਂ, ਜੇ ਅਸੀਂ ਅੱਗ ਨਹੀਂ ਲਾਉਂਦੇ ਤੇ ਅੱਗ ਲਾਉਣ ਦੇ ਨਾਂ ਹੀ ਇੰਨਾ ਤਗੜਾ ਕੰਮ ਕਰਨ ਡਏ ਹਾਂ।